ਧਾਲੀਵਾਲ ਦੋਨਾਂ ਦੇ ਵਿੱਚ ਇਹ ਪਹਿਲਾ ਅਜੇਠਾ ਟੂਰਨਾਮੈਂਟ ਕਰਵਾਇਆ ਜਾ ਰਿਹਾ, ਕਿੰਨਾ ਕੁ ਖੁਸ਼ੀ ਜਾਂ ਉਤਸ਼ਾਹ ਹੈਗਾ ਇਹਦਾ ਟੂਰਨਾਮੈਂਟ ਦਾ?
ਬਹੁਤ ਖੁਸ਼ੀ ਹੈ ਜੀ, ਬਹੁਤ ਖੁਸ਼ੀ ਆ। ਇਹ ਮੁੰਡੇ ਦੇਖੋ ਜੀ, ਮੇਰੇ ਛੋਟੇ ਵੀਰ ਹੀ ਆ ਜੀ ਸਾਰੇ, ਹੈ ਨਾ ਜੀ। ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਆ ਵੀ ਮੈਨੂੰ ਵੀ ਕਿਹਾ ਸੀ, ਮੈਂ ਵੀ ਸਾਰੇ ਨਗਰ ਨਾਲ ਸਲਾਹ ਕੀਤੀ, ਸਾਰੇ ਨਗਰ ਨੇ ਆਪਣੀ ਜ਼ੁਬਾਨ ਤੇ ਫੁੱਲ ਚੜ੍ਹਾਏ ਜੀ। ਠੀਕ ਆ ਜੀ, ਕੱਲਾ ਕੋਈ ਨਹੀਂ ਵੱਡਾ ਹੁੰਦਾ, ਸਾਰੇ ਨਗਰ ਦੇ ਸਹਿਯੋਗ ਨਾਲ, NRI ਵੀਰਾਂ ਦੇ ਸਹਿਯੋਗ ਨਾਲ ਇਹ ਟੂਰਨਾਮੈਂਟ ਹੋਇਆ। ਸਭ ਤੋਂ ਵੱਡੇ ਦਾ ਟੂਰਨਾਮੈਂਟ ਦਾ ਜਿਹੜੀ ਦੇਣ ਆ, ਸਾਡੇ ਪਿੰਡ ਨੂੰ ਟੂਰਨਾਮੈਂਟ ਦੀ ਦੇਣ ਇਹ ਪਲੇਅਰਾਂ ਕਰਕੇ ਆ ਜੀ, ਕਿਉਂਕਿ ਇਹ ਪਲੇਅਰ ਖੇਡਣਗੇ ਤੇ ਟੂਰਨਾਮੈਂਟ ਹੋਊਗਾ ਜੀ। ਜੇ ਪਿੰਡ 'ਚ ਪਲੇਅਰ ਹੀ ਨਹੀਂ ਖੇਡੂਗਾ ਜੀ ਤੇ ਟੂਰਨਾਮੈਂਟ ਕਿੱਥੋਂ ਹੋਊਗਾ ਜੀ? ਮੁੰਡਿਆਂ ਨੇ ਜੀ ਵਧੀਆ ਖੇਡਦੇ, ਬਾਹਰ ਸਾਡੇ ਪਿੰਡ ਦਾ ਨਾਂ ਬੋਲਦਾ, ਤੇ ਫਿਰ ਸਾਡੀ ਵੀ ਸੋਚ ਇਹ ਸੀ ਵੀ ਅਸੀਂ
ਪਹਿਲਾ ਟੂਰਨਾਮੈਂਟ ਕਰਾਇਆ ਜਾਂਦਾ ਹੈ
ਨਕਸ਼ ਵਰਗੇ, ਗੱਗੀ ਵਰਗੇ।
ਪ੍ਰਬੰਧ ਵੀ ਖਾਸ ਕੀਤੇ ਜਾਣਗੇ, ਪ੍ਰਬੰਧ ਕਿਹੜੇ ਖਾਸ ਕੀਤੇ ਗਏ?
ਪ੍ਰਬੰਧ ਜੀ ਦੇਖੋ ਜੀ, ਸਭ ਤੋਂ ਵੱਡਾ ਲਾਈਵ ਦਾ ਪ੍ਰਬੰਧ ਖਾਸ ਹੈ ਜੀ, ਫਿਰ ਪਾਣੀ ਦਾ ਜੀ, ਫਿਰ ਪੱਖਿਆਂ ਦਾ ਜੀ, ਠੀਕ ਹੈ ਜੀ, ਫਿਰ ਪਲੇਅਰਾਂ ਲਈ ਕਿੱਟਾਂ ਬਣਵਾਈਆਂ ਗਈਆਂ ਜੀ, ਫਿਰ ਹਰ ਪਲੇਅਰ ਦਾ ਮਾਣ ਸਨਮਾਨ ਕੀਤਾ ਜਾ ਰਿਹਾ। ਓਪਨ ਵਾਲਿਆਂ ਨੂੰ 51, 41 ਹਜ਼ਾਰ ਆ ਜੀ, ਠੀਕ ਹੈ ਜੀ, 70 ਵਾਲਿਆਂ ਨੂੰ 21, 15 ਹਜ਼ਾਰ ਆ ਜੀ, ਠੀਕ ਹੈ ਜੀ, ਤੇ ਆਪਣੇ 53 ਵਾਲਿਆਂ ਨੂੰ 15 ਤੇ 10 ਹਜ਼ਾਰ ਆ।
ਬਹੁਤ ਬਹੁਤ ਧੰਨਵਾਦ ਜੀ ਤੁਹਾਡੇ ਇੱਥੇ ਪੁੱਜਣ ਤੇ।
ਕੀ ਮੈਸੇਜ ਆ?
ਮੈਸੇਜ ਇਹ ਹੈ ਜੀ, ਨਸ਼ੇ ਨੁਸ਼ਿਆਂ ਤੋਂ ਦੂਰ ਰਹਿ ਕੇ ਮਾਂ ਖੇਡ ਕਬੱਡੀ ਨਾਲ ਜੁੜੋ। ਮਾਂ ਖੇਡ ਕਬੱਡੀ ਨਾਲ ਨਹੀਂ ਜੁੜਨਾ ਤਾਂ ਕੋਈ ਐਸੀ ਆਪਣੀ ਗੇਮ ਚੁਣੋ ਜਿਹੜੀ ਤੁਹਾਡੀ ਸਿਹਤ ਨੂੰ ਵੀ ਫਿੱਟ ਰੱਖੇ ਤੇ ਤੁਹਾਨੂੰ ਕਾਮਯਾਬੀ ਬਣਾਏ। ਆਪਾਂ ਸਰੀਰਕ ਤੌਰ ਤੇ ਫਿੱਟ ਰਵਾਂਗੇ, ਠੀਕ ਹੈ ਜੀ। ਤੇ ਨਾਲੇ ਇੱਕ ਆਪਣੀ ਮਾਂ ਖੇਡ ਕਬੱਡੀ ਆ, ਇਸ ਤੋਂ ਵੱਡੀ ਕੋਈ ਖੇਡ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਵਾਸੀਆਂ ਦਾ ਬਹੁਤ ਦਿਲੋਂ ਧੰਨਵਾਦ ਹਾਂ। NRI ਵੀਰਾਂ ਦਾ ਸਭ ਤੋਂ ਜ਼ਿਆਦਾ ਧੰਨਵਾਦ। ਉਹਨਾਂ ਨੇ ਇਸ ਟੂਰਨਾਮੈਂਟ ਨੂੰ ਬਹੁਤ ਵੱਡਾ ਸਹਿਯੋਗ ਦਿੱਤਾ। ਉਹਨਾਂ ਦੀ ਬਦੌਲਤ ਹੀ ਇਹ ਟੂਰਨਾਮੈਂਟ ਹੋ ਰਿਹਾ। ਮੈਂ ਬੱਚਿਆਂ ਨੂੰ ਵੀ ਕਹਿਣਾ ਵਾਂ ਵੀ ਅੱਗੇ ਤੋਂ ਨਸ਼ਿਆਂ ਤੋਂ ਬਚਣ ਦੇ ਲਈ ਕਬੱਡੀ ਨੂੰ, ਆਪਣੀ ਮਾਂ ਖੇਡ ਕਬੱਡੀ ਨੂੰ ਅਪਣਾਓ ਤੇ ਆਪਣੀ ਸਿਹਤ ਨੂੰ ਤੰਦਰੁਸਤ। ਟੂਰਨਾਮੈਂਟ ਕਰਾਉਣ ਵਾਸਤੇ NRI ਵੀਰਾਂ ਦਾ ਜ਼ਿਆਦਾ ਸਹਿਯੋਗ ਹੈ ਸਾਨੂੰ ਤੇ ਪਿੰਡ ਵਾਸੀਆਂ ਦਾ ਜ਼ਿਆਦਾ ਸਹਿਯੋਗ ਹੈ। ਇਹ ਦੇਖਦੇ
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਆ?
ਨੌਜਵਾਨ ਪੀੜ੍ਹੀ ਨੂੰ ਇਹ ਕਹਿੰਦੇ ਆ, ਆਪਣੀ ਕਬੱਡੀ ਨਹੀਂ ਖੇਡਣੀ, ਹੋਰ ਖੇਡ ਨੂੰ ਅਪਣਾ ਕੇ ਆਪਣੀ ਸਿਹਤ ਬਣਾਓ। ਬਾਬਾ ਨੱਥੂ ਸ਼ਹੀਦ ਸਪੋਰਟਸ ਕਲੱਬ। ਆਉਣ ਵਾਲੇ ਸਮੇਂ 'ਚ ਅਸੀਂ ਵੱਧ ਤੋਂ ਵੱਧ ਇਹ ਟੂਰਨਾਮੈਂਟ ਕਰਾਵਾਂਗੇ, ਅਗਲੇ ਟੀਮਾਂ ਦਾ ਸਾਡਾ ਸਹਿਯੋਗ ਮਿਲੇ, ਵਧੀਆ ਵਧੀਆ ਟੂਰਨਾਮੈਂਟ ਹੋਰ ਕਰਾਵਾਂਗੇ।
ਸਾਨੂੰ ਬਹੁਤ ਖੁਸ਼ੀ ਹੈ ਭੈਣ ਭਰਾਵਾਂ ਦੇ ਉਤਸ਼ਾਹ ਦੇ ਨਾਲ ਜਿਹੜਾ ਹੋਇਆ ਹੈ ਪਹਿਲਾਂ, ਇਹਨਾਂ ਨੇ ਗਰੀਬ ਬੱਚਿਆਂ ਦੀ ਵੀ ਮਦਦ ਕੀਤੀ ਆ।
ਵਿਸਾਖੀ ਦਾ ਦਿਹਾੜਾ ਵੀ ਆ ਰਿਹਾ ਵਾ, ਉਹਦੇ ਬਾਰੇ ਵੀ ਵਧਾਈਆਂ ਦੇ ਦਿਓ, ਕਿੰਨਾ ਕਿੰਨਾ ਸਹਿਯੋਗ ਹੈ?
ਸਾਰਿਆਂ ਨਾਲ ਵਧਾਈਆਂ ਦੇ ਦਿੰਦਾ ਵਿਸਾਖੀ ਦੀਆਂ ਵੀ, ਖਾਲਸਾ ਦਿਨ ਦੀਆਂ। ਪਹਿਲਾਂ ਅਸੀਂ ਵੀ ਖੇਡਦੇ ਰਹੇ ਹਾਂ, ਪਰ ਉਹ ਜ਼ਿਆਦਾ ਮਜ਼ਾ ਹੁੰਦਾ ਨਹੀਂ, ਪਰ ਇਹਨਾਂ ਦੇ ਦੇਖਦੇ ਹੀ ਉੱਚੀਆਂ ਉੱਚੀਆਂ ਸਾਡੇ ਤੇ ਹੁਣ ਤਾਂ ਪੈਸਿਆਂ ਦੀ ਖੇਡ ਬਣ ਗਈ ਹੈ। ਇਸ ਕਰਕੇ ਨਾਲੇ ਬੱਚੇ ਨਸ਼ੇ ਤੋਂ ਦੂਰ ਰਹਿਣਗੇ, ਠੀਕ ਹੈ ਨਾ, ਨਾਲੇ ਆਪਣੀ ਸਿਹਤ ਬਣਾਉਣਗੇ, ਖਾਸ ਕਰਕੇ ਗਰੀਬ
ਬਾਬਾ ਨੱਥੂ ਸ਼ਹੀਦ ਸਿੰਘ ਸਪੋਰਟਸ ਕਲੱਬ ਪਿੰਡ ਧਾਲੀਵਾਲ ਦੋਨਾ ਵੱਲੋਂ ਪਹਿਲਾ ਕਬੱਡੀ ਕੱਪ ਕਰਾਇਆ ਜਾ ਰਿਹਾ ਵਾ।
ਬਹੁਤ ਹੀ ਵਧੀਆ ਉਪਰਾਲਾ ਸਾਡੇ ਵੀ ਨੌਜਵਾਨ ਸਾਥੀਆਂ ਨੇ ਕੀਤਾ, ਜਿਹੜਾ ਸਾਨੂੰ ਭਰਵਾਂ ਹੁੰਗਾਰਾ ਮਿਲਿਆ NRI ਵੀਰਾਂ ਵੱਲੋਂ ਔਰ ਪਿੰਡ ਵਾਸੀਆਂ ਵੱਲੋਂ ਬਹੁਤ ਸਹਿਯੋਗ ਮਿਲਿਆ ਜੀ। ਜਿਹੜਾ ਓਪਨ ਦੀਆਂ ਟੀਮਾਂ ਨੂੰ 51,000 ਤੇ 41,000 ਆ ਤੇ ਬੈਸਟਾਂ ਨੂੰ 11-11 ਹਜ਼ਾਰ ਆ। 70 ਕਿਲੋ ਨੂੰ ਵੀ ਵਧੀਆ ਪ੍ਰਾਈਜ਼ ਦੇ ਰਹੇ ਆ 21-15 ਦਾ ਤੇ 53 ਕਿਲੋ ਨੂੰ ਵੀ ਵਧੀਆ ਪ੍ਰਾਈਜ਼ ਦੇ ਰਹੇ ਆ ਨਗਦ ਰਾਸ਼ੀ ਨਾਲ ਤੇ 45 ਕਿਲੋ ਵਾਲਿਆਂ ਨੂੰ। ਪਹਿਲਾ ਇਨਾਮ ਤੁਹਾਨੂੰ ਦੱਸਿਆ ਜੀ 51,000, ਦੂਜਾ ਇਨਾਮ 41,000। ਓਪਨ ਨੂੰ 70 ਕਿਲੋ ਨੂੰ ਪਹਿਲਾ ਇਨਾਮ 21,000, ਦੂਜਾ ਇਨਾਮ 15,000, 53 ਕਿਲੋ ਨੂੰ ਪਹਿਲਾ ਇਨਾਮ 10,000 ਤੇ ਦੂਜਾ ਇਨਾਮ 7,000। 40 ਕਿਲੋ ਨੂੰ ਪਹਿਲਾ ਇਨਾਮ 5100 ਤੇ ਦੂਜਾ 4100। ਕਬੱਡੀ ਹੁੰਦੀ ਸੀਗੀ, ਉਦੋਂ ਜਿਹੜਾ ਇੰਨਾ ਲੋਕਾਂ ਵੱਲੋਂ ਹੁੰਗਾਰਾ ਨਹੀਂ ਮਿਲਦਾ ਸੀ, ਜਿੱਦਾਂ ਖਿਡਾਰੀਆਂ ਨੂੰ ਕੋਈ ਜ਼ਿਆਦਾ ਉਦੋਂ ਪੈਸੇ ਦੀ ਹੈ ਨਹੀਂ ਸੀ ਐਡੀ। ਅੱਜ ਤਾਂ ਜਿਹੜੀ ਲੱਖੀ ਕਬੱਡੀ ਆ, ਉਹ ਕਰੋੜਾਂ ਤੇ ਪਹੁੰਚ ਗਈ ਆ। ਅੱਜ ਦੀ ਜਿਹੜੀ ਕਬੱਡੀ ਆ, ਬਹੁਤ ਉੱਪਰ ਚਲੀ ਗਈ ਆ ਜੀ ਪਹਿਲਾਂ ਨਾਲੋਂ।
ਮੈਨੂੰ ਲੱਗਦਾ ਫੇਰ ਤਾੜੀ, ਫੇਰ ਤਾੜੀ, ਫੇਰ ਤਾੜੀ, ਤਾੜੀ ਤੇ ਦੇ ਦੇ ਭਾਈ ਵੀਰ 500 ਦੇ ਭਾਈ ਸੰਦੀਪ ਤੂੰ ਦੇ।
ਇਹਦਾ ਬਣਦਾ ਵੀ ਹੈ ਕਿਉਂਕਿ ਇਹ ਮੁੰਡਾ ਬਹੁਤ ਬਿੱਟੂ ਭਾਜੀ ਮਿਹਨਤ ਕਰਦਾ ਇਸ ਗਰਾਊਂਡ ਦੇ ਵਿੱਚ ਤੇ ਇਹ ਮੁੰਡਾ ਦਿਹਾੜੀਆਂ ਕਰਦਾ ਤੇ ਫੇਰ ਜਦੋਂ ਮੌਕਾ ਮਿਲਦਾ ਮੈਚ ਵੀ ਖੇਡਣ ਜਾਂਦਾ। ਬਹੁਤ ਵੱਡੀ ਮਿਹਨਤ ਹੈ, ਪਿਤਾ ਦਾ ਸਾਇਆ ਬਚਪਨ ਤੋਂ ਉੱਠ ਗਿਆ ਸੀਗਾ, ਪਰ ਫੇਰ ਵੀ ਕਬੱਡੀ ਦੇ ਨਾਲ ਜੁੜਿਆ ਹੋਇਆ ਹੈ। ਤੇ ਬਹੁਤ ਵੱਡੇ ਮਾਣ ਵਾਲੀ ਇਹ ਗੱਲ ਹੈ ਕਿਉਂਕਿ ਮਿਹਨਤ ਕਰਨੀ ਬਹੁਤ ਔਖੀ ਹੈ ਤੇ ਇਹ
ਬਲ ਹੋਵੇ, ਫਸਲ ਉੱਜੜੀ ਜਾ ਕੇ ਫੇਰ ਪੈਦਾ, ਚੰਨ ਪੁੰਨਿਆ ਆ ਤੂੰ ਦਿਨ ਚਾਰੇ
ਪੈਦਾ, ਪਰ ਪੁੱਤ ਪੈਦਾ ਹੁੰਦੇ ਨੇ ਪਲੇਅਰ। ਤੇ ਇਧਰ ਕਬੱਡੀ ਗੱਗੀ ਭਾਰਿਆ ਖੇਡ ਮੈਦਾਨ ਅੰਦਰ, ਉਧਰ ਕਲੱਬ ਚੈਂਪੀਅਨ ਇੰਗਲੈਂਡ ਵਾਲਾ ਵੀਰ ਤੇ ਮਹਾਰਥ ਮਹਾਕਾਲ ਪਲੱਸ ਵਾਲੇ ਵੀਰ।
ਉਧਰ ਭੁਪਿੰਦਰ ਸਿੰਘ ਜੀ ਬਾਸਕਟਬਾਲ ਦੇ ਖਿਡਾਰੀ, ਉਹਨਾਂ ਵੱਲੋਂ ਤਾੜੀ ਦੇ ਵਾਸਤੇ 500 ਦੇ ਮਾਣ ਆਏ ਹੈ। ਭੁਪਿੰਦਰ ਸਿੰਘ ਜੀ ਦਾ ਧੰਨਵਾਦ ਕਿ ਖੇਡਦਾ ਕੋਈ ਹਾਕੀ, ਕੋਈ ਫੁੱਟਬਾਲ ਖੇਡਦਾ, ਕੀਤੀ ਟੈਨਿਸ ਕਈਆਂ ਤਿਆਰੀ ਦੀ ਜਵਾਨੀਆਂ ਨਿਖਾਰਦੀ ਏ। ਖੇਡਾਂ ਤਾਈਓ ਸੱਦੇ ਮਿਲ ਗਏ, ਤਿਆਰੀਆਂ ਨੇ, ਤਿਆਰੀਆਂ ਨੇ ਗੁਲਸ਼ਨ
ਜਿਹੜਾ ਉਹ ਨਹੀਂ ਰੱਖਦੀ। ਸੋ ਆਪਾਂ ਆਪਣੇ ਜੇਬ ਖਰਚੇ ਅਨੁਸਾਰ 10, 20, 100, 50 ਦੇ ਨਾਲ ਇਹਦਾ ਜ਼ਰੂਰ ਮਾਣ ਕਰੀਏ, ਸਤਿਕਾਰ ਕਰੀਏ, ਕਿਉਂਕਿ ਪੈਸੇ ਨਾ ਘਟਣੇ ਨੇ। ਲੈ ਦਿਓ ਕਿਤਾਬਾਂ ਜੀ, ਕਿਸੇ ਬੱਚੇ ਦਾ ਜੀਵਨ ਖੁਸ਼ੀਆਂ ਨਾਲ ਭਰ ਜਾਂਦਾ। ਹਾਂ, ਕਬੱਡੀਆਂ ਬਹੁਤ ਵਧੀਆ ਪਾਉਂਦਾ, ਕੰਮ ਕਿਸੇ ਦਾ ਰੁਕਦਾ ਨਹੀਂ ਇੱਥੇ, ਸਭ ਦਾ।
ਲੁੱਟ ਗੱਭਰੂ, ਬੱਲੇ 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 ਬੱਲੇ, ਕਲਿਆਣਪੁਰੀਏ ਨੇ ਕਰਤਾ ਇਕੱਠਾ।
ਕਹਿਣ ਆਏ ਆ DSP ਸਾਹਿਬ ਜਸਪਾਲ ਸਿੰਘ ਜੀ ਗੁਰਾਣੀ ਸਾਹਿਬ ਜਿਸ ਦੇ ਤੌਰ ਤੇ ਪੁੱਜੇ ਆ।
ਜਸਪਾਲ ਸਿੰਘ ਜੀ ਗੁਰਾਣੀ ਸਾਹਿਬ, ਜੀ ਆਇਆਂ ਨੂੰ। ਧੰਨਵਾਦ ਲਓ ਕਬੱਡੀ ਫੇਰ ਮੈਦਾਨ ਦੇ ਉੱਤੇ, ਧਾਲੀਵਾਲ ਦੋਨਾਂ ਵਾਲਾ ਹੈ। ਆ ਮੰਗਲ ਫੋਰਮੈਨ ਜੀ ਖੁਸ਼ ਹੈ, ਮੰਗਲ ਫੋਰਮੈਨ ਜੀ ਅੱਜ ਵੱਡੇ ਮਾਣ ਜੱਗੀ ਬਾਈ ਹੁਣੀ ਕਹਿੰਦੇ ਕਰ ਰਹੇ ਹੈ, ਧੰਨਵਾਦ। ਲਓ।
ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੀਰਾਂ ਦੇ ਵੱਲੋਂ, ਸਾਡੇ ਇਟਲੀ ਵਾਲੇ ਵੀਰ ਨੇ, ਉਹਨਾਂ ਦੇ ਵੱਲੋਂ ਵਿਸ਼ੇਸ਼ ਤੌਰ ਤੇ ਸਾਬਕਾ ਕਬੱਡੀ ਪਲੇਅਰ ਤੇ ਵੀ ਵੱਡੇ ਮਾਣ ਸਨਮਾਨ ਕੀਤੇ ਜਾਣਗੇ। ਇਹ ਖੇਡ ਦੇ ਮੈਦਾਨ ਦੇ ਅੰਦਰ ਚੱਲ ਰਿਹਾ ਹੈ। ਉਧਰ ਸੁਰਜੀਤ ਸਿੰਘ ਜੀ ਪੰਚ ਸਾਹਿਬ, ਮਲਕੀਤ ਸਿੰਘ ਜੀ, ਹਰਦੀਪ ਸਿੰਘ ਜੀ ਕਾਨੂੰਗੋ ਤੇ ਨਾਲ ਗੀਤਾ ਧਾਲੀਵਾਲ ਜੀ ਔਰ ਦਰਸ਼ਨ ਸਿੰਘ ਜੀ ਦਰਸ਼ੀ ਧਾਲੀਵਾਲ ਦੋਨਾਂ ਇਟਲੀ ਵਾਲੇ ਪੁੱਜੇ ਹੋਏ, ਵਿਸ਼ੇਸ਼ ਤੌਰ ਤੇ।
ਇੱਧਰ, ਇੱਧਰ ਤਾਰੀ, ਤਾਰੀ, ਤਾਰੀ ਕਰ ਗਿਆ ਵਾਲਾ।
ਮੰਨਣ ਵਾਲੇ ਸਰਪੰਚ ਸਾਹਿਬ ਪੁੱਜੇ ਹੋਏ ਆ, ਵਧੀਆ ਉਹਨਾਂ ਤੋਂ ਆਪਾਂ ਧੰਨਵਾਦ ਕਰਦੇ ਆ। ਉਧਰ ਜਾਗਰਨ ਦੇ ਨਾਨੇ ਜੀ 100 ਰੁਪਈਆ ਜਾਗਰਨ ਦੇ ਵਾਸਤੇ ਭੇਜਦੇ ਆ। ਦਰਸ਼ਨਾਂ ਜੀ ਬਹੁਤ ਬਹੁਤ ਸਤਿਕਾਰ ਕਰਦੇ ਆ। ਇਧਰਲੇ ਪਾਸੇ ਆ ਹੈ ਤਾਰੀ,
ਤਾਰੀ ਵਾਸਤੇ ਸਾਰੀ ਤੁਹਾਡੇ ਤਾਰੀ ਨੂੰ।
ਸਾਡੇ ਰੈਫਰੀ ਹੁਣਾਂ ਨੇ ਵੀ
ਪਾਲਾ ਅਮਰੀਕਾ। ਕਹਿੰਦਾ ਜਿਹਨੂੰ ਕਮਾਉਣ ਦਾ ਤਰੀਕਾ, 11 ਦੀ ਜਿਹਨੂੰ ਸਾਂਭਣ ਦਾ ਤਰੀਕਾ, ਉਹਦੀ ਖੇਡ ਅਮਰੀਕਾ। ਇਹ ਹੈ ਪਾਲਾ ਅਮਰੀਕਾ।
ਮੇਰਾ ਨਾਮ ਸੁਖਪ੍ਰੀਤ ਸਿੰਘ ਲਾਡੀ ਹੈ ਜੀ। ਇਹ ਪਿੰਡ ਧਾਲੀਵਾਲ ਦੋਨਾ ਪਹਿਲਾ ਫਸਟ ਕਬੱਡੀ ਕੱਪ ਹੋ ਰਿਹਾ ਵਾ। ਇਹ NRI ਵੀਰਾਂ ਦੇ ਸਹਿਯੋਗ ਦੇ ਨਾਲ ਹੋ ਰਿਹਾ ਜੀ। ਤੇ 70 ਦੀਆਂ ਵੀ ਅੱਠ ਟੀਮਾਂ ਸੱਦੀਆਂ ਹੋਈਆਂ ਵਾ, ਜਿਨ੍ਹਾਂ ਦਾ ਇੱਕ 21,000 ਫਸਟ ਆ ਜੀ ਤੇ 15,000 ਸੈਕੰਡ ਪ੍ਰਾਈਜ਼ ਆ। ਤੇ ਫਸਟ ਪ੍ਰਾਈਜ਼ ਉਹ ਚਾਰ ਓਪਨ ਦੀਆਂ ਸੱਦੀਆਂ ਹੋਈਆਂ ਟੀਮਾਂ ਜਿਹੜੇ ਤੇ ਉਹਨਾਂ ਦਾ ਫਸਟ ਪ੍ਰਾਈਜ਼ 51,000 ਆ, 41,000 ਸੈਕੰਡ ਪ੍ਰਾਈਜ਼ ਆ। ਪ੍ਰਦੀਪ ਸਿੰਘ USA ਵਾਲੇ ਉਹ 51,000 ਰੁਪਈਆ ਕਰ ਰਹੇ ਆ, ਔਰ ਸ਼ੀਰਾ ਜੀ ਆ ਜਿਹੜੇ ਕੈਨੇਡਾ ਵਾਲੇ, ਉਹ 41,000 ਰੁਪਈਆ ਕਰ ਰਹੇ ਆ। ਬੈਸਟਾਂ ਨੂੰ 11,000 ਰੁਪਈਆ, ਬੈਸਟਾਂ ਨੂੰ, ਬੈਸਟ ਜਾਫੀ ਔਰ ਰੇਡਰ ਨੂੰ ਹੈਗਾ।
ਚੀਫ ਗੈਸਟ ਵੀ ਕੋਈ ਬੁਲਾਇਆ?
ਨਹੀਂ, ਇਹ NRI ਵੀਰ ਦੇ ਸਹਿਯੋਗ ਦੇ ਨਾਲ ਸਾਰਾ ਟੂਰਨਾਮੈਂਟ ਸਾਰੇ ਫਿਰ ਸਾਰੇ ਆਪੋਜੀਸ਼ਨ ਪਾਰਟੀਆਂ ਵਾ ਕਿ ਸਾਰੇ ਪਾਰਟੀਆਂ ਰਲ ਕੇ ਕਰਾ ਰਹੀਆਂ ਜੀ।
ਟੀਮਾਂ ਕਿੱਥੋਂ ਕਿੱਥੋਂ ਆਈਆਂ?
ਟੀਮਾਂ ਚਾਰ, ਇੱਕ ਸੁਰਖਪੁਰ ਦੀ ਹੈ ਜੀ, ਮੰਨਣਾ ਤੋਂ ਟੀਮ ਆਈ, ਖੀਰਾਵਾਲ ਤੋਂ ਟੀਮ ਆ ਰਹੀ ਹੈ ਜਿਹੜੀ ਓਪਨ ਦੀ ਆ, ਤੇ ਅੱਠ ਟੀਮਾਂ ਜਿਹੜੀਆਂ ਸੱਦੀਆਂ ਹੋਈਆਂ ਵਾ, ਇੱਕ ਵਡਾਲਾ, ਔਜਲਾ, ਇੱਦਾਂ ਟੀਮਾਂ ਆਈਆਂ।
ਅਜੇ ਜੇਤੂ ਹੋਈ ਹੈ ਕੋਈ ਇਸ ਟਾਈਮ ਤੱਕ?
ਇਸ ਟਾਈਮ ਸੈਮੀ ਫਾਈਨਲ ਦੇ ਵਿੱਚ ਘੱਲ ਕਲਾਂ ਦੀ ਟੀਮ ਗਈ ਹੈ ਜੀ।
ਠੀਕ ਹੈ।
ਹਾਂਜੀ।
ਇਨਾਮ ਕੀ ਰੱਖਿਆ ਉਹਦੇ ਵਾਸਤੇ?
ਜਿਹੜੀ 53 ਦੀ ਟੀਮ ਹੈ ਜੀ, ਉਹਦਾ ਹੈਗਾ ਜੀ 11,000 ਰੁਪਈਆ ਜੀ।
ਕੈਸ਼ ਹੀ ਹੈ ਕਿ ਕੋਈ?
ਨਹੀਂ, ਕੈਸ਼ ਹੈ ਜੀ, ਕੈਸ਼ ਹੈ ਜੀ। ਬੈਸਟ ਨੂੰ 5100 ਰੁਪਈਆ ਜੀ।
ਹੁਣ ਤੁਸੀਂ ਨੌਜਵਾਨ ਪੀੜ੍ਹੀ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਵੀ ਇਸ ਤਰ੍ਹਾਂ ਦੇ ਮੈਚਾਂ 'ਚ ਜਾਣਾ ਚਾਹੀਦਾ?
ਅਸੀਂ ਤੇ ਇਹੀ ਸੁਨੇਹਾ ਦੇਣਾ ਚਾਹੁੰਦੇ ਵੀ ਨਸ਼ਿਆਂ ਤੋਂ ਮੁਕਤ ਹੋਵੇ ਤੇ ਔਰ ਕਬੱਡੀ ਦੇ ਗਰਾਊਂਡਾਂ ਦੇ ਨਾਲ ਜੁੜਨ ਔਰ ਹੋਰ ਵੀ ਗੇਮਾਂ ਨੂੰ ਪ੍ਰਮੋਟ ਕਰਨ, ਕ੍ਰਿਕਟ ਖੇਡਣ, ਕੁਛ ਵੀ ਆ, ਆਪਣੇ ਸਪੋਰਟਸ ਦੇ ਨਾਲ ਜੁੜਨ।
ਹਾਂਜੀ ਬਾਈ ਜੀ, ਪਹਿਲੀ ਜਿਹੜੀ ਕਬੱਡੀ ਸੀ ਤੇ ਅੱਜ ਦੀ ਜਿਹੜੀ ਕਬੱਡੀ ਆ, ਉਹਦੇ ਵਿੱਚ ਕੀ ਅੰਤਰ ਦੇਖ ਰਹੇ ਹੋ?
ਪਹਿਲੀ ਕਬੱਡੀ ਇਹ ਹੈ ਜੀ, ਪਹਿਲੀ ਕਬੱਡੀ ਦੇ ਵਿੱਚ ਬਹੁਤ ਅੰਤਰ ਹੈ ਜੀ। ਪਹਿਲਾਂ ਹੁੰਦਾ ਸੀ ਕੋਈ ਟਰੋਫੀ ਵਗੈਰਾ, ਨਿੱਕਰਾਂ ਬਨੈਣਾਂ ਦਿੱਤੀਆਂ ਜਾਂਦੀਆਂ ਸੀਗੀਆਂ। ਅੱਜ ਕੱਲ੍ਹ ਕਬੱਡੀ ਬਹੁਤ ਹਾਈ ਲੈਵਲ ਦੀ ਹੋ ਗਈ ਆ। ਉਹਦੇ ਵਿੱਚ
ਵੀਰਾਂ ਨੂੰ ਕਿੱਦਾਂ ਦਾ ਸਹਿਯੋਗ?
ਹਾਂਜੀ?
NRI ਵੀਰਾਂ ਨੂੰ ਕਿੱਦਾਂ ਦਾ?
ਸਾਰਾ NRI ਵੀਰਾਂ ਦੇ ਨਾਲ ਹੀ ਅਸੀਂ, ਜਿੰਨੇ ਵੀ ਬਾਹਰਲੇ ਸੱਜਣ ਮਿੱਤਰ ਹੈ, ਉਹਨਾਂ ਦੇ ਸਿਰ ਦੇ ਵਿੱਚ।
ਸਰ, ਜਿਸ ਤਰ੍ਹਾਂ ਤੁਸੀਂ ਇਹ ਕਰਾ ਰਹੇ ਹੋ, ਹੋਰ ਬਹੁਤ ਸਾਰੇ ਪਿੰਡ ਹੈਗੇ, ਉਹਨਾਂ ਨੂੰ ਤੁਸੀਂ ਸੁਨੇਹਾ ਦੇਣਾ ਚਾਹੁੰਦੇ ਹੋ, ਇਸ ਤਰ੍ਹਾਂ ਦੇ ਪ੍ਰੋਗਰਾਮ ਕਰਾਣੇ ਚਾਹੀਦੇ?
ਹਾਂਜੀ, ਕਰਾਣੇ ਚਾਹੀਦੇ ਆ, ਜਿਹੜੇ ਕਿ ਬੱਚੇ ਇਸ ਚੀਜ਼ ਨੂੰ ਗਰਾਊਂਡਾਂ ਵੱਲ ਜੁੜਨ। ਹਾਂਜੀ।
ਨਾਮ ਦੱਸ ਦਿਓ ਆਪਣਾ।
ਹਾਂਜੀ, ਮੇਰਾ ਨਾਮ ਸੁਖਪ੍ਰੀਤ ਸਿੰਘ ਲਾਡੀ ਹੈ ਜੀ।
ਠੀਕ ਹੈ।
ਧੰਨਵਾਦ ਜੀ।